ਲੈ ਕੇ ਨਹੀਂ
ਸਤਿ ਸ੍ਰੀ ਅਕਾਲ।
ਫੋਟੋ ਕਰ।
ਬੋਲੇ ਸੋ ਨਿਹਾਲ। ਫੋਟੋ ਕਰ ਲੈਣ ਦਿਓ।
ਬਾਬਾ ਜੀ ਦਾ ਤਾਂ ਚਲੋ ਵੱਖਰੀ ਗੱਲ ਹੁੰਦੀ ਹੈ, ਉਹਨਾਂ ਨਾਲ ਤਾਂ ਵੱਖਰੀ ਰੌਣਕ ਹੁੰਦੀ ਹੈ, ਪਰ ਹੁਣ ਵੀ ਉਹਨਾਂ ਦੇ ਕਰਕੇ ਹੀ ਲੱਗੇ ਰਹੋ। ਠੀਕ ਹੈ ਜੀ, ਮੈਂ ਆਉਂਗਾ ਜੀ, ਕਦੇ ਪ੍ਰੋਗਰਾਮ ਕਰਾਂਗੇ।
ਆਇਆ ਕਰੋ ਬਾਬਾ ਜੀ, ਆਇਆ ਕਰੋ।
ਚੰਗਾ, ਆਪ ਵੀ ਆਇਓ ਪਿੱਛੇ। ਹਾਂਜੀ, ਬਾਬਾ ਹਰਭਜਨ ਸਿੰਘ ਜੀ ਸੀ ਜਿਹੜੇ, ਇਲਾਕੇ ਵਿੱਚ ਉਹਨਾਂ ਦਾ ਬੜਾ ਸਤਿਕਾਰ ਹੈ ਤੇ ਅਸੀਂ ਵੀ ਇਸ ਇਲਾਕੇ ਵਿੱਚ ਹੀ ਰਹਿੰਦੇ ਹਾਂ। ਸੋ ਮੈਂ ਅੱਜ ਦਾ ਨਹੀਂ, ਮੈਨੂੰ ਕੋਈ ਉਨੱਤੀ ਸਾਲ ਪਹਿਲਾਂ ਬਾਬਾ ਜੀ ਦੇ ਦੀਵਾਨ ਲੱਗੇ ਸੀ ਸਾਡੇ ਪਿੰਡ ਢੱਡਰੀਆਂ ਵਿੱਚ, ਤੇ ਉਦੋਂ ਮੈਂ ਇੱਕ ਰਾਤ ਉਹਨਾਂ ਦੇ ਨਾਲ ਗੱਡੀ 'ਚ ਬਹਿ ਕੇ ਆਇਆ ਸੀ, ਬਾਬਾ ਹਰਭਜਨ ਸਿੰਘ ਜੀ, ਜਿੱਥੇ ਆਪਾਂ ਆਏ ਹਾਂ। ਤੇ ਉਦੋਂ ਉਹ ਰਸਤੇ ਦੇ ਵਿੱਚ ਟਾਇਰ ਪੈਂਚਰ ਹੋ ਗਿਆ ਤੇ ਸਿੰਘਾਂ ਨੂੰ ਹਟਾ ਕੇ ਉਹ ਕਹਿੰਦੇ ਮੈਂ ਕਰਦਾ, ਪਰੇ ਹਟੋ, ਮੈਂ ਆਪੇ ਟਾਇਰ ਬਦਲੂ। ਸੋ ਮੈਨੂੰ ਇਹ ਗੱਲ ਦਾ ਪ੍ਰਭਾਵ ਪਿਆ ਮੇਰੇ ਮਨ ਤੇ ਵੀ ਇੱਕ ਏਡੀ ਹੀ ਥਾਂ ਤੇ ਹੋ ਕੇ ਵੀ ਉਹ ਆਪ ਸੇਵਾ ਕਰਦੇ ਆ। ਸੋ ਬਾਕੀ ਇਲਾਕੇ ਦੇ ਵਿੱਚ ਸਾਰੇ ਜਾਣਦੇ ਐ ਵੀ ਬੜੇ ਸਾਧੂ ਸੁਭਾਅ ਤੇ ਬਿਲਕੁਲ ਕੋਮਲ ਹਿਰਦੇ ਦੇ, ਜੱਟ ਸੁਭਾਅ, ਸਿੱਧਾ ਸੁਭਾਅ ਸੀ ਉਹਨਾਂ ਦਾ। ਸੋ ਇਸ ਕਰਕੇ ਸੰਗਤ ਉਹਨਾਂ ਦਾ ਬੜਾ ਪਿਆਰ ਸਤਿਕਾਰ ਕਰਦੀ ਸੀ। ਤੇ ਜਦੋਂ ਬਾਬਾ ਜੀ ਸਰੀਰ ਛੱਡਿਆ ਉਹਨਾਂ ਨੇ, ਮੈਂ ਹੈ ਨਹੀਂ ਸੀ ਇੱਥੇ, ਮੈਂ ਬਾਹਰ ਸੀ, ਜਥਾ ਭੇਜਿਆ ਸੀ। ਤਾਂ ਹੁਣ ਮੈਂ ਉਸ ਤੋਂ ਬਾਅਦ ਬਾਬਾ ਬਲਬੀਰ ਸਿੰਘ ਜੀ, ਜਿਨ੍ਹਾਂ ਨੂੰ ਹੁਣ ਇੱਥੋਂ ਦੀ ਦਸਤਾਰਬੰਦੀ ਕੀਤੀ ਗਈ ਹੈ, ਇਹਨਾਂ ਨੂੰ ਮਿਲਦਾ ਰਿਹਾ, ਕਈ ਵਾਰੀ ਅੱਗੇ ਪਿੱਛੇ ਸਮਾਗਮਾਂ ਤੇ ਇਕੱਠੇ ਹੁੰਦੇ ਰਹੇ ਆ। ਤੇ ਅੱਜ ਮੇਰੇ ਮਨ ਵਿੱਚ ਸੀ ਕਿ ਹੁਣ ਮੈਂ ਜਾ ਕੇ ਆਪਣੇ ਵੱਲੋਂ ਹਾਜ਼ਰੀ ਭਰ ਕੇ ਆਵਾਂ। ਬਾਹਰੋਂ ਆਇਆ ਤਾਂ ਮੈਂ ਹੁਣ ਦੋ ਤਿੰਨ ਦਿਨ ਹੀ ਹੋਏ ਨੇ ਮੈਨੂੰ ਆਏ ਨੂੰ, ਤੇ ਤਾਂ ਫਿਰ ਮੈਂ ਬਾਬਾ ਜੀ ਕੋਲ ਦਰਸ਼ਨ ਕਰਨ ਆਇਆ। ਜੇ ਉਦੋਂ ਹੁੰਦਾ ਤਾਂ ਉਦੋਂ ਵੀ ਆਉਂਦਾ। ਮੇਨ ਗੱਲ ਇਹ ਵੀ ਇਲਾਕੇ ਵਿੱਚ ਆ, ਨਾਲ ਨਾਲ ਇੱਥੋਂ ਦਸ ਮਿੰਟ ਦੂਰ ਪਰਮੇਸ਼ਰ ਦੁਆਰ ਹੈ, ਦਬਲਾਣ ਹੈ, ਨੇੜੇ ਨੇੜੇ ਸਥਾਨ ਨੇ, ਤੇ ਚਲੋ ਇਲਾਕੇ ਦੇ ਵਿੱਚ ਸਾਡਾ ਫਰਜ਼ ਬਣਦਾ। ਤੇ ਵੈਸੇ ਵੀ ਉਹ ਚੰਗੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸੇਵਾ ਕੀਤੀ ਹੈ, ਸੇਵਾ ਕਰਕੇ ਹੀ ਉਹਨਾਂ ਨੂੰ ਉੱਥੇ ਸ਼੍ਰੀਮਾਨ ਬਣਾਇਆ, ਲੰਗਰ ਦੀ ਡਿਊਟੀ ਲਾ ਕੇ ਰੱਖੀ, ਲਾਹੌਰਾਂ ਸਾਹਿਬ ਰਹੇ, ਤੇ ਉਹ ਬੜੀ ਉਹਨਾਂ ਨੇ ਜ਼ਿੰਦਗੀ ਆਪਣੀ ਚ ਘਾਲਣਾ ਘਾਲੀ ਹੈ। ਸੋ ਸਾਡਾ ਸਭ ਦਾ ਫਰਜ਼ ਹੀ ਬਣਦਾ ਕਿ ਇੱਦਾਂ ਦੇ ਗੁਰਮੁਖਾਂ ਦੇ ਜਾਣ ਦੇ ਉੱਤੇ, ਕਿਉਂਕਿ ਦੁਨੀਆ 'ਚ ਬਥੇਰੇ ਸਾਧੂ ਹਨ, ਸੰਤ ਹਨ, ਪਰ ਕੋਈ ਕੋਈ ਹੁੰਦਾ ਜਿਨ੍ਹਾਂ ਦੀ ਚੰਗਾ ਜੀਵਨ ਹੋਵੇ, ਜਿਹੜੇ ਸਾਦਗੀ ਵਾਲੇ ਹੋਣ ਤੇ ਬੇਦਾਗ ਸੰਸਾਰ ਵਿੱਚੋਂ ਜਾਣ। ਸੋ ਉਹਨਾਂ ਵਿੱਚੋਂ ਬਾਬਾ ਜੀ ਸਨ।
ਮਹਾਰਾਜ, ਜਿਹੜਾ ਧਰਮ ਪਰਿਵਰਤਨ ਹੋ ਰਿਹਾ ਪੰਜਾਬ ਦੇ ਅੰਦਰ, ਆਪ ਜੀ ਜਦੋਂ ਤੋਂ ਅਕਾਲ ਤਖਤ ਸਾਹਿਬ ਜਾ ਕੇ ਆਏ ਹੋ, ਕਿ ਕਿਸ ਤਰ੍ਹਾਂ ਹੁਣ ਧਰਮ ਪ੍ਰਚਾਰ ਕਿਹੜੇ ਤਰੀਕੇ ਨਾਲ ਤੁਸੀਂ ਪਹਿਲਾਂ ਵੀ ਕਰਦੇ ਰਹੇ ਹੋ, ਹੁਣ ਅਹ, ਕਿਸ ਤਰ੍ਹਾਂ ਜਿਹੜਾ ਧਰਮ ਪ੍ਰਚਾਰ ਕਰੋ?
ਨਹੀਂ, ਮੇਨ ਗੱਲ ਤਾਂ ਅਸੀਂ ਤਾਂ ਜੀ ਦੇਖੋ, ਉਹਨਾਂ ਕੋਲ ਬਜਟ ਬੜੇ ਵੱਡੇ ਹੈ, ਉਹਨਾਂ ਨੇ ਕਰੋੜਾਂ ਅਰਬਾਂ ਰੁਪਇਆ ਵੀ ਦੇ ਸਕਦੇ ਹੈ, ਕਿਉਂਕਿ ਉਹਨਾਂ ਦੇ ਮਗਰ ਖੜੇ ਹੈ ਅਮਰੀਕਾ, ਕੈਨੇਡਾ ਵਰਗੇ, ਯੂਰਪ ਵਰਗੇ ਦੇਸ਼। ਸੋ ਅਸੀਂ ਉਹ ਪੈਸਾ ਨਹੀਂ ਦੇ ਸਕਦੇ, ਚਾਹੇ ਬਜਟ ਹੋਵੇ ਵੀ ਤਾਂ ਵੀ ਇੰਨਾ ਨਹੀਂ ਦੇ ਸਕਦੇ ਉਹਨਾਂ ਜਿੰਨਾ। ਅਸੀਂ ਤਾਂ ਪਿਆਰ ਦੇ ਸਕਦੇ ਹਾਂ ਵੀ ਅਸੀਂ ਪਿਆਰ ਦੇ ਨਾਲ ਉਹਨਾਂ ਨੂੰ ਬੇਨਤੀ ਕਰੀਏ, ਗੁਰੂ ਸਾਹਿਬ ਦਾ ਉਹਨਾਂ ਦੇ ਅੰਦਰ ਪਿਆਰ ਭਰੀਏ ਵੀ ਕਲਗੀਆਂ ਵਾਲੇ ਪਾਤਸ਼ਾਹ ਕੌਣ ਸੀ, ਅੱਗੇ ਵੀ ਉਹਨਾਂ ਦਾ ਇਤਿਹਾਸ ਸੁਣਾਇਆ। ਅਸੀਂ ਕੋਈ ਸਾਢੇ ਨੌ ਦਸ ਲੱਖ ਲੋਕਾਂ ਨੂੰ ਅੰਮ੍ਰਿਤ ਛਕਾਇਆ ਸੰਗਤ ਨੂੰ, ਸਿਰਫ ਇਸ ਕਰਕੇ ਕਿ ਗੁਰੂ ਗੋਬਿੰਦ ਸਿੰਘ ਦਾ ਇਤਿਹਾਸ ਸੁਣਾ ਕੇ, ਪਾਤਸ਼ਾਹ ਦੇ ਗੁਣ ਗਾ ਕੇ। ਤੇ ਅਗਲਾ ਤਰੀਕਾ ਵੀ ਇਹੀ ਰੱਖਾਂਗੇ ਵੀ ਗੁਰੂ ਸਾਹਿਬ ਜੀ ਦੀ ਸਿਫਤ ਕਰਾਂਗੇ, ਸਿਰਫ ਤੇ ਸਿਰਫ ਗੁਰੂ ਸਾਹਿਬ ਦੇ ਪਿਆਰ ਦੀ ਗੱਲ, ਕਲਗੀਧਰ ਜੀ ਦੇ ਪਿਆਰ ਦੀ ਗੱਲ ਕਰੀਏ, ਗੁਰੂ ਗ੍ਰੰਥ ਸਾਹਿਬ ਜੀ ਦੇ ਗਿਆਨ ਦੀ ਗੱਲ ਕਰੀਏ, ਤਾਂ ਜੋ ਅੰਦਰ ਪਿਆਰ ਪੈਦਾ ਹੋਵੇ। ਜਦੋਂ ਨਾ ਸਿੱਖ ਪਿਆਰ ਕਰਦਾ ਹੈ ਤੇ ਉਹ ਗਰੀਬੀ ਵੀ ਕੱਟ ਲੈਂਦਾ ਹੈ, ਭੁੱਖ ਵੀ ਕੱਟ ਲੈਂਦਾ ਹੈ। ਸੋ ਪੈਸੇ ਤੋਂ, ਪੈਸੇ ਨਾਲ ਮੈਂ ਕਹਿੰਦਾ ਹੁੰਦਾ ਵੀ ਮਿਹਰਬਾਨੀਆਂ ਨਾਲ ਵਫਾਦਾਰੀਆਂ ਖਰੀਦੀਆਂ ਨਹੀਂ ਜਾ ਸਕਦੀਆਂ। ਮਿਹਰਬਾਨੀ ਕਰਕੇ ਤੁਸੀਂ ਕਿਸੇ ਨੂੰ ਵਫਾਦਾਰ ਨਹੀਂ ਬਣਾ ਸਕਦੇ, ਜਾਂ ਤਾਂ ਬੰਦਾ ਵਫਾਦਾਰ ਹੁੰਦਾ ਹੈ ਜਾਂ ਨਹੀਂ ਹੁੰਦਾ। ਇਹ ਖੂਨ 'ਚ ਹੁੰਦੀ ਹੈ ਵਫਾਦਾਰੀ, ਇਹ ਸਾਡੇ ਜੀਨਸ ਵਿੱਚ ਹੁੰਦੀ ਹੈ। ਕਿਸੇ ਕਿਸੇ ਦੇ ਅੰਦਰ ਵਫਾਦਾਰੀ ਹੁੰਦੀ ਹੈ, ਕਿਸੇ ਦਾ ਜਿੰਨਾ ਮਰਜ਼ੀ ਕਰ ਲਓ, ਉਹਨੇ ਨਹੀਂ ਤੁਹਾਡਾ ਬਣਨਾ ਤਾਂ ਨਹੀਂ ਬਣਨਾ। ਕਈਆਂ ਦਾ ਥੋੜ੍ਹਾ ਵੀ ਕਰੋਗੇ ਤਾਂ ਵੀ ਅਗਲਾ ਤੁਹਾਡਾ ਬਣਦਾ। ਸੋ ਗੁਰੂ ਸਾਹਿਬ ਪ੍ਰਤੀ ਇਹਨਾਂ ਦਾ ਪਿਆਰ ਪੈ ਜੇ, ਜਿਹੜਾ ਦੇ ਅੰਦਰ ਵਫਾਦਾਰੀ ਜਿਹੜੀ ਹੈਗੀ ਹੈ ਉਹ ਜਗਾਈ ਜਾਵੇ। ਗੁਰੂ ਸਾਹਿਬ ਦਾ ਸੁਨੇਹਾ ਪਹਿਲਾਂ ਵੀ ਲੈ ਕੇ ਗਏ ਸੀ, ਹੁਣ ਵੀ ਲੈ ਕੇ ਜਾਵਾਂਗੇ।
ਪੰਥਕ ਏਕਤਾ ਦੀ ਲੋੜ ਹੈ, ਕਿਸ ਤਰ੍ਹਾਂ ਦੇ ਪੰਜਾਬ 'ਚ ਮਾਹੌਲ ਹੈ ਜਿਹੜਾ, ਕਿਸ ਤਰ੍ਹਾਂ ਅਹ, ਅਕਾਲ ਤਖਤ ਦੀ ਮਰਿਆਦਾ ਨੂੰ ਕੋਈ ਵਿਧੀ ਵਿਧਾਨ ਬਣਾਉਣਾ ਚਾਹੀਦਾ ਹੈ ਜਾਂ ਪੰਥਕ ਏਕਤਾ ਦੀ ਕੀ ਲੋੜ, ਮੌਜੂਦਾ ਹਾਲਾਤਾਂ ਵਿੱਚ ਕੀ ਲੋੜ ਹੈ?
ਨਹੀਂ, ਇੰਨਾ ਹੀ ਹੈ ਜੀ ਕਿ ਸਾਰੇ ਜਣੇ ਕਮਰ ਕੱਸੇ ਕਰਨ, ਪ੍ਰਚਾਰਕਾਂ ਤੇ ਵੀ ਨਾ ਛੱਡਣ। ਜੇ ਮੰਨ ਕੇ ਚੱਲੋ ਇਸ ਵੇਲੇ ਪੰਜਾਹ ਲੱਖ ਅੰਮ੍ਰਿਤਧਾਰੀ ਹੈ ਢਾਈ ਕਰੋੜ ਚੋਂ ਸਿੱਖਾਂ ਚੋਂ, ਤੇ ਪੰਜਾਹ ਲੱਖ ਅੰਮ੍ਰਿਤਧਾਰੀ ਜਿਹੜਾ ਹੈ ਉਹ ਆਪਣੀ ਜ਼ਿੰਦਗੀ 'ਚ ਪ੍ਰਣ ਕਰੇ ਤੇ ਇੱਕ ਇੱਕ ਨੂੰ ਅੰਮ੍ਰਿਤਧਾਰੀ ਬਣਾਵੇ, ਸਾਲ ਦੇ ਵਿੱਚ ਆਪੇ ਹੀ ਪੰਜਾਹ ਲੱਖ ਤੋਂ ਕਰੋੜ ਬਣ ਸਕਦੇ ਆ। ਮਤਲਬ ਹਰ ਬੰਦਾ ਆਪਣੀ ਜ਼ਿੰਮੇਵਾਰੀ ਸਮਝੂਗਾ ਤਾਂ ਉਹਦਾ ਮਾੜਾ ਮੋਟਾ ਅਸਰ ਹੋਏਗਾ। ਬਾਕੀ ਆਪਾਂ ਕੋਸ਼ਿਸ਼ ਕਰੀਏ ਸਾਰੇ ਜਣੇ, ਏਕਤਾ ਦੀ ਗੱਲ ਤਾਂ ਚਲੋ ਜਿੰਨਾ ਮਰਜ਼ੀ ਏਕਤਾ ਤਾਂ ਚਾਹੀਦੀ ਚਾਹੀਦੀ ਹੈ, ਤਾਂ ਆਪਾਂ ਚਾਹੁੰਦੇ ਹੀ ਹਾਂ। ਏਕਤਾ ਕਰਕੇ ਹੀ ਮੈਂ ਹੁਣ ਉੱਥੇ ਅਕਾਲ ਤਖਤ ਸਾਹਿਬ 'ਤੇ ਗਿਆ ਵੀ ਹਾਂ, ਤੇ ਉਹਦਾ ਰੀਜਨ ਏਕਤਾ ਹੀ ਹੈ। ਨਹੀਂ ਤਾਂ ਹੁਣ ਜੇ ਮੈਂ ਉੱਥੇ ਅੜ ਕੇ ਖੜ੍ਹ ਜਾਂਦਾ ਵੀ ਮੈਨੂੰ ਮੇਰੇ ਜਾਂਦਾ ਵੀ ਮੈਨੂੰ ਮੇਰੇ ਬੋਲਾਂ ਦੀ ਸਜ਼ਾ ਦੇ ਰਹੇ ਹੋ ਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਨਾਂ ਨੂੰ ਵੀ ਸਜ਼ਾ ਦਿਓ। ਮੈਂ ਇੱਥੇ ਅੜ ਕੇ ਨਹੀਂ ਖੜ੍ਹਿਆ, ਮੈਂ ਆਪਣੀ ਅੜੀ ਇਸ ਕਰਕੇ ਛੱਡੀ ਵੀ ਚਲੋ ਕੋਈ ਗੱਲ ਨਹੀਂ, ਅਸੀਂ ਆਪਣੀ ਝੋਲੀ 'ਚ ਪਵਾਉਂਦੇ ਹਾਂ। ਸੋ ਅਸੀਂ ਤਾਂ ਝੁਕੇ ਹੀ ਹਾਂ। ਤੇ ਮੇਰਾ ਮੰਨਣਾ ਇਹ ਹੈ ਕਿ ਏਕਤਾ ਹੋ ਸਕਦੀ ਹੈ ਜਦੋਂ ਅਸੀਂ ਸਾਰੇ ਗੁਰੂ ਸਾਹਿਬ ਨੂੰ ਵੱਡਾ ਕਰਕੇ ਜਾਣੀਏ। ਸਤਿਗੁਰਾਂ ਦਾ ਪਿਆਰ ਸਾਡੇ ਲਈ ਵੱਡਾ ਹੈ ਤੇ ਅਸੀਂ ਆਪਣੀ ਈਗੋ ਨੂੰ ਛੱਡੀਏ। ਈਗੋ ਛੱਡਾਂਗੇ ਤਾਂ ਏਕਤਾ ਹੋ ਸਕਦੀ ਹੈ। ਜਿੰਨਾ ਚਿਰ ਆਪਣੀ ਈਗੋ ਰੱਖਾਂਗੇ, ਹੰਕਾਰ ਰੱਖਾਂਗੇ, ਸਾਡੇ ਹੰਕਾਰ ਟਕਰਾਉਂਦੇ ਰਹਿਣਗੇ ਤੇ ਕਦੇ ਏਕਤਾ ਨਹੀਂ ਹੋ ਸਕਦੀ। ਏਕਤਾ ਵਾਸਤੇ ਸਾਨੂੰ ਗੁਰੂ ਸਾਹਿਬ ਨੂੰ ਵੱਡੇ ਮੁੱਖ ਰੱਖੀਏ, ਉਹਨਾਂ ਕੰਨੀ ਦੇਖੀਏ, ਫਿਰ ਅਸੀਂ ਸਾਰੇ ਇੱਕ ਹੋ ਕੇ ਚੱਲੀਏ। ਔਰ ਅੱਜ ਜੇ ਨਾ ਇੱਕ ਹੋਵਾਂਗੇ ਤੇ ਆਉਣ ਵਾਲਾ ਸਮਾਂ ਪੰਜਾਬ ਲਈ ਬੜਾ ਘਾਤਕ ਹੋਊਗਾ। ਨਸ਼ਿਆਂ ਦਾ ਤਾਂ ਬੋਲਬਾਲਾ ਹੈ ਹੀ ਹੈ, ਹੁਣ ਤਾਂ ਧਰਮ ਪਰਿਵਰਤਨ ਦੀ ਵੀ ਲਹਿਰ ਚੱਲ ਰਹੀ ਹੈ। ਧਰਮ ਕੋਈ ਮਾੜਾ ਨਹੀਂ, ਸਾਡਾ ਕੋਈ ਈਸਾਈਆਂ ਨਾਲ ਵਿਰੋਧ ਨਹੀਂ ਹੈ, ਨਾ ਹੀ ਅਸੀਂ ਕਿਸੇ ਦੇ ਪ੍ਰੋਗਰਾਮ ਰੋਕਣ ਜਾਣਾ, ਨਾ ਰੌਲਾ ਪਾਉਣਾ ਹੈ। ਉਹ ਆਪਣੇ ਤਰੀਕੇ ਨਾਲ ਕਰਦੇ ਆ, ਪਰ ਅਸੀਂ ਆਪਣੀ ਲਕੀਰ ਵੱਡੀ ਕਰਨ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਨੂੰ ਮਾੜਾ ਨਹੀਂ ਕਹਿੰਦੇ, ਪਰ ਅਸੀਂ ਆਪਣੇ ਗੁਰੂ ਸਾਹਿਬ ਦੀ ਸਿਫਤ ਜ਼ਿਆਦਾ ਕਰਨ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਨੂੰ ਨਾ ਭੰਡ ਕੇ ਆਪਣੇ ਗੁਰੂ ਸਾਹਿਬ ਦੀ ਵਡਿਆਈ ਜ਼ਿਆਦਾ ਕਰਾਂਗੇ, ਤਾਂ ਜੋ ਆਪਣੇ ਆਪ ਹੀ ਪਤਾ ਲੱਗੇ ਵੀ ਸਾਡੇ ਗੁਰੂ ਸਾਹਿਬ ਦਾ ਇਤਿਹਾਸ ਕੀ ਹੈ, ਗੁਰੂ ਸਾਹਿਬ ਦੀਆਂ ਕੁਰਬਾਨੀਆਂ ਕੀ ਨੇ। ਔਰ ਇਹ ਤਾਂ ਹਰ ਸਿੱਖ ਬੱਚਾ ਬੱਚਾ ਜਾਣਦਾ ਹੈ ਵੀ ਸਾਡੇ ਗੁਰੂ ਸਾਹਿਬ ਦਾ ਜਿਹੜਾ ਇਤਿਹਾਸ ਹੈ, ਉਹੋ ਜਿਹਾ ਇਤਿਹਾਸ, ਉਹੋ ਜਿਹੀ ਕੁਰਬਾਨੀ, ਉਹੋ ਜਿਹਾ ਜਜ਼ਬਾ ਕਿਤੇ ਨਹੀਂ ਹੈਗਾ।
ਜਦ ਦਿਲਜੀਤ ਦੋਸਾਂਝ ਦੀ ਜਿਹੜੀ ਪਹਿਲਾਂ ਜਸਵੰਤ ਸਿੰਘ ਖਾਲੜਾ ਤੇ ਫਿਲਮ ਬਣੀ, ਉਹ ਬੈਨ ਹੋਈ, ਤੇ ਹੁਣ ਸਰਦਾਰ ਜੀ ਫਿਲਮ ਹੈ ਜਿਹੜੀ, ਉਹ ਵੀ ਪ- ਇੰਡੀਆ ਦੇ ਵਿੱਚ ਬੈਨ ਹੈ, ਵਿਦੇਸ਼ਾਂ ਦੇ ਉਹ ਕਿਵੇਂ ਦੇ?
ਹਾਂ, ਇਹ ਕਿਤੇ ਨਾ ਕਿਤੇ ਇਹ ਗੱਲ ਤਾਂ ਹੈਗੀ ਹੈ ਜੀ ਕਿ ਜਦੋਂ ਕੋਈ ਪੱਗ ਵਾਲਾ ਬਹੁਤ ਜ਼ਿਆਦਾ ਤਰੱਕੀ ਕਰਦਾ ਹੈ, ਸੋ ਵਿਰੋਧੀ ਤੇ ਹੈਗੇ ਹੀ ਹੈਗੇ ਨੇ, ਕਿਉਂਕਿ ਉਹਨੂੰ ਪਕਹਿਰੀ ਅੱਖ ਨਾਲ ਵੇਖਿਆ ਤਾਂ ਜਾਂਦਾ ਹੀ ਹੈ। ਪਰ ਨਾਲ ਨਾਲ ਸਾਡੇ ਵਾਲੇ ਬੰਦੇ ਵੀ, ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਵੀ ਆਪਣੇ ਵਾਲੇ ਵਿੱਚ ਗਦਾਰ ਹੋ ਜਾਂਦੇ ਨੇ, ਸਾਡੇ ਹੀ ਬੰਦੇ ਕਈ ਬਹੁਤ ਸਾਰੇ ਗਾਇਕ ਹਨ, ਕਈ ਬਹੁਤ ਸਾਰੇ ਅਦਾਕਾਰ ਹਨ, ਐਕਟਰ ਹਨ, ਜਿਹੜੇ ਕਿਤੇ ਨਾ ਕਿਤੇ ਜੈਲਸ ਕਰਦੇ ਹੀ ਸੀ ਵੀ ਕੋਈ ਬਹਾਨਾ ਬਣੇ ਤੇ ਅਸੀਂ ਵਿਰੋਧ ਕਰੀਏ। ਸੋ ਮੈਨੂੰ ਤਾਂ ਇਹ ਹੈ ਕਿ ਉਹ ਨੌਜਵਾਨ ਪੱਗ ਨੂੰ ਬਹੁਤ ਅੱਗੇ ਤੱਕ ਲੈ ਕੇ ਗਿਆ ਹੈ ਤੇ ਉਹਦਾ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਹੈ। ਤੇ ਇੰਡੀਆ ਦੇ ਵਿੱਚ ਵੀ ਇਹ ਗੱਲ ਕੋਈ ਬੈਨ ਕਰਨ ਵਾਲਾ ਵਿਸ਼ਾ ਹੈ ਨਹੀਂ ਸੀ। ਜੇ ਕਿਸੇ ਐਕਟਰਸ ਨੇ ਉਹਦੇ ਵਿੱਚ ਫਿਲਮ ਵਿੱਚ ਕੰਮ ਕੀਤਾ, ਕੰਮ ਵੀ ਪਹਿਲਾਂ ਦੀ ਉਹ ਰਿਕਾਰਡ ਹੋਈ ਹੈ ਮੂਵੀ, ਤੇ ਉਹ ਹੋਇਆ, ਉਹਦੇ ਵਿੱਚ ਕੋਈ ਏਡਾ ਵੱਡਾ ਇਸ਼ੂ ਹੋਣਾ ਨਹੀਂ ਚਾਹੀਦਾ। ਨਾਲੇ ਕਲਾਕਾਰ ਚਾਹੇ ਪਾਕਿਸਤਾਨ ਦਾ ਹੋਵੇ, ਕਲਾਕਾਰ ਚਾਹੇ ਇੰਡੀਆ ਦਾ ਹੋਵੇ, ਜਿਹੜੇ ਕਲਾਕਾਰ ਹੁੰਦੇ ਨੇ ਉਹ ਸਭ ਦੇ ਸਾਂਝੇ ਹੁੰਦੇ ਨੇ, ਕਲਾ ਉਹਨਾਂ ਦੀ ਸਾਰਿਆਂ ਦੀ ਸਾਂਝੀ ਹੁੰਦੀ ਹੈ। ਸੋ ਸਾਨੂੰ ਇੱਦਾਂ ਦੇ ਮੁੱਦਿਆਂ ਉੱਤੇ ਕਲਾਕਾਰਾਂ ਨੂੰ ਇਹਨਾਂ ਨੂੰ ਵਿੱਚ ਲਿਆਉਣਾ ਹੀ ਨਹੀਂ ਚਾਹੀਦਾ। ਬਾਕੀ ਜਿਹੜੇ ਝਗੜੇ ਨੇ ਦੇਸ਼ਾਂ ਦੇ ਚੱਲਦੇ ਰਹਿੰਦੇ ਨੇ, ਪਰ ਕਲਾਕਾਰ ਤਾਂ ਸਭ ਦੇ ਸਾਂਝੇ ਨੇ, ਹਿੰਦੂ ਸਿੱਖ ਇਹਦੇ ਵਿੱਚ ਤਾਂ ਕੋਈ ਜਿਹਨੇ ਕੋਈ ਸੁਣਨਾ ਹੈ, ਕੋਈ ਰਾਗ ਸੁਣਨਾ ਉਹ ਹਿੰਦੂ ਨੇ ਵੀ ਸੁਣਨਾ, ਸਿੱਖ ਨੇ ਵੀ ਸੁਣਨਾ, ਕੋਈ ਚੰਗੀ ਗੱਲ ਕੋਈ ਵੀ ਕਰੇ। ਸੋ ਸਾਨੂੰ ਕਲਾਕਾਰਾਂ ਲੋਕਾਂ ਨੂੰ ਇਹਨਾਂ ਨੂੰ ਸਾਈਡ ਤੇ ਰੱਖਣਾ ਚਾਹੀਦਾ, ਇਹਨਾਂ ਨੂੰ ਆਪਣੀਆਂ ਨਿੱਜੀ ਲੜਾਈਆਂ ਵਿੱਚ ਸਾਨੂੰ ਲਿਆਉਣਾ ਨਹੀਂ ਚਾਹੀਦਾ। ਦਿਲਜੀਤ ਵਰਗਿਆਂ ਦਾ ਇੰਡੀਆ ਨੂੰ ਵੀ ਦਿਲਜੀਤ ਦੇ ਉੱਤੇ ਮਾਣ ਹੋਣਾ ਚਾਹੀਦਾ, ਜਿਹੜਾ ਤਿਰੰਗਾ ਲੈ ਕੇ ਉਹ ਤਾਂ ਦਿੱਲੀ ਦੇ ਵਿੱਚ ਕਿੱਦਾਂ ਉਹਨੇ ਤਿਰੰਗਾ ਉੱਤੇ ਪਾ ਕੇ ਮੋਢਿਆਂ ਤੇ ਗਾਉਂਦਾ ਸੀ, ਤੇ ਭਾਰਤ ਨੂੰ ਵੀ ਉਹਦੇ ਤੇ ਮਾਣ ਹੋਣਾ ਚਾਹੀਦਾ ਕਿ ਉੱਥੇ ਤੱਕ ਉਹ ਗਿਆ ਜਿੱਥੇ ਤੱਕ ਕੋਈ ਨਹੀਂ ਐਲ ਏ ਦੇ ਵਿੱਚ ਪਹੁੰਚ ਸਕਿਆ। ਮੈਂ ਵੇਖ ਕੇ ਆਇਆ ਉਹ ਜਗ੍ਹਾ। ਸੋ ਭਾਰਤ ਨੂੰ ਵੀ ਉਹਦੇ ਤੇ ਮਾਣ ਹੋਣਾ ਚਾਹੀਦਾ ਤੇ ਸਿੱਖਾਂ ਨੂੰ ਤਾਂ ਮਾਣ ਹੋਣਾ ਹੀ ਚਾਹੀਦਾ।
ਜਿਹੜਾ ਮਾਮਲਾ ਦੁਬਾਰਾ ਫਿਰ ਹਾਈ ਕੋਰਟ ਪਹੁੰਚਿਆ ਮਹਾਰਾਜ, ਉਹ ਕੁਝ ਕਹਿਣਾ ਚਾਹੋਗੇ?
ਨਹੀਂ, ਉਹ ਤਾਂ ਹਰ ਇੱਕ ਦਾ ਫਰਜ਼ ਬਣਦਾ ਜੀ, ਜੇ ਕਿਸੇ ਨੂੰ ਜੋ ਚੰਗਾ ਲੱਗਦਾ ਉਹ ਕਰਨ। ਆਪਾਂ ਤਾਂ ਸਦਾ ਹੀ ਤਿਆਰ ਹਾਂ। ਮੈਂ ਤਾਂ ਪਹਿਲੇ ਦਿਨ ਹੀ ਕਹਿ ਦਿੱਤਾ ਸੀ ਵੀ ਮੇਰੀਆਂ ਰਿਕਾਰਡਿੰਗਾਂ ਸਾਂਭ ਕੇ ਰੱਖ ਲਿਓ, ਅੱਜ ਨਹੀਂ ਤਾਂ ਦਸ ਦਿਨ ਨੂੰ, ਦਸ ਦਿਨ ਨੂੰ, ਦਸ ਮਹੀਨਿਆਂ ਨੂੰ ਆਪੇ ਕਲੀਅਰ ਹੋ ਜਾਊਗਾ। ਸਾਨੂੰ ਪਤਾ ਵੀ ਇੱਕ ਪਰਸੈਂਟ ਵੀ ਸਾਡੀ ਕਿਤੇ ਉਹਦੇ ਵਿੱਚ ਗਲਤੀ ਨਾ ਆਈ ਹੈ, ਨਾ ਆਊਗੀ। ਦੁਨੀਆ 'ਚ ਜਿੱਥੇ ਮਰਜ਼ੀ ਜਿਹੜੀ ਮਰਜ਼ੀ ਏਜੰਸੀ ਜਾਂਚ ਕਰ ਲਵੇ, ਅਸੀਂ ਸਹਿਯੋਗ ਦਿੱਤਾ ਹੈ। ਇਹਨਾਂ ਨੇ ਜੋ ਜੋ ਪੁੱਛਿਆ ਅਸੀਂ ਪਹਿਲਾਂ ਵੀ ਸਹਿਯੋਗ ਦਿੱਤਾ ਹੈ ਔਰ ਅੱਗੇ ਤੋਂ ਜੋ ਜੋ ਪੁੱਛਣਗੇ ਅਸੀਂ ਫੇਰ ਸਹਿਯੋਗ ਦਿਆਂਗੇ।
ਲਾਸਟ ਦੇ ਵਿੱਚ ਸਿੱਖ ਕੌਮ ਨੂੰ ਕੋਈ ਕੀ ਕਹਿਣਾ ਚਾਹੁੰਦੇ?
ਬਸ ਅਸੀਂ ਆ ਜੁੜੀਏ ਗੁਰੂ ਸਾਹਿਬ ਨਾਲ, ਗੁਰਬਾਣੀ ਨਾਲ ਜੁੜੀਏ, ਚੰਗੇ ਇਨਸਾਨ ਬਣੀਏ, ਇਨਸਾਨੀਅਤ ਪ੍ਰੇਮੀ ਬਣੀਏ ਅਸੀਂ। ਸਭ ਤੋਂ ਜ਼ਰੂਰੀ ਹੈ, ਵੇਖੋ ਹਿੰਦੂ ਹੋ, ਸਿੱਖ ਹੋ, ਜਿਹੜੇ ਮਰਜ਼ੀ ਧਰਮ ਵਿੱਚ ਹੋ, ਪਰ ਕੋਸ਼ਿਸ਼ ਕਰੀਏ ਕਿ ਅਸੀਂ ਚੰਗੇ ਇਨਸਾਨ ਬਣੀਏ। ਸਾਡਾ ਸਾਡੀ ਮੰਜ਼ਿਲ ਚੰਗੇ ਇਨਸਾਨ ਬਣਨਾ। ਮੈਂ ਸਿੱਖ ਬਣ ਗਿਆ, ਕੀ ਮੈਂ ਚੰਗਾ ਇਨਸਾਨ ਬਣਿਆ? ਇਹ ਜ਼ਰੂਰ ਸੋਚੀਏ। ਅਸੀਂ ਹਿੰਦੂ ਬਣ ਗਏ ਹਾਂ, ਕੀ ਅਸੀਂ ਚੰਗੇ ਇਨਸਾਨ ਬਣੇ ਹਾਂ? ਸੋ ਅਸੀਂ ਚੰਗੇ ਇਨਸਾਨ ਬਣੀਏ, ਸਾਨੂੰ ਉਹਦੇ ਵੱਲ ਕੋਸ਼ਿਸ਼ ਕਰਨੀ ਚਾਹੀਦੀ।